ਉਹ ਮੈਨੂੰ ਬੜੀ ਹੈਰਾਨੀ ਆਉਂਦੀ ਐ ਇਸ ਗੱਲ ਤੇ ਵੀ ਦੁਬਾਰੇ ਦੁਬਾਰੇ ਉਹੀ ਮੁੱਦੇ ਨੂੰ ਲੈ ਕੇ ਕਾਲਕਤਕ ਸਾਹਿਬ ਤੇ ਜਾਣ ਦਾ ਕੀ ਮਤਲਬ ਐ ਜਾਂ ਤਾਂ ਇਹ ਆਪਦੇ ਵਫਦ ਨਹੀਂ ਦਬਾਅ ਪਾਣਾ ਚਾਹੁੰਦੇ ਆ ਤੇ ਇਹਨਾਂ ਨੂੰ ਕਾਲਕਤਕ ਸਾਹਿਬ ਦਾ ਜੋ ਸਿੰਘ ਸਾਹਿਬ ਨੇ ਗਿਆਨੀ ਰਕबीर ਸਿੰਘ ਜੀ ਨੇ ਬੜਾ ਸਪਸ਼ਟ ਕਹਿਤਾ ਵੀ ਇਹਨਾਂ ਬੰਨ ਜਿਹੜਾ ਕਾਲਕਤਕ ਸਾਹਿਬ ਦਾ ਹੁਕਮ ਲਾਗੂ ਕਰਨਾ ਚਾਹੀਦਾ ਤੇ ਦੂਜੀ ਗੱਲ ਜਿਹੜਾ ਇਹ ਬਹਾਨਾ ਬਣਾ ਰਹੇ ਨੇ ਵੀ ਕਿ ਇਹ ਚ ਕਾਨੂੰਨੀ ਜਿਹੜੇ ਚਲਾਨੇ ਉਹ ਸਭ ਝੂਠ ਹੈ ਜੀ ਕਿਉਂਕਿ ਜਦ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੋ ਸਕਦਾ ਹੈ ਐਸਜੀਪੀਸੀ ਦਾ ਮੈਂਬਰ ਕੈਬਨਟ ਮਨਿਸਟਰ ਬਣ ਸਕਦਾ ਹੈ ਤਾਂ ਫੇਰ ਆਕਾਲ ਤਖਸਾਲ ਤੋਂ ਪਿਛਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਟਿਕਟਾਂ ਵੰਡੀਆਂ ਜਾ ਸਕੀਆਂ ਇਹ ਤਾਂ ਬਹੁਤ ਛੋਟੀ ਗੱਲ ਹੈ ਜਿਹੜੀ ਕਮੇਟੀ ਬਣਾਈ ਜਾਂ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਹਦਾਇਤ ਦਿੱਤੀ ਇਹਦਾ ਕੋਈ ਇਹਦਾ ਕੋਈ ਮੈਨੇ ਨਹੀਂ ਹੈਗੇ ਸੋ ਇਹ ਸਿਰਫ ਬਹਾਨਾ ਬਣਾ ਰਹੇ ਨੇ ਇਹ ਦੋਨੇ ਮੁੱਦਿਆਂ ਤੋਂ ਉਹ ਭੱਜਣਾ ਚਾਹੁੰਦੇ ਨੇ ਖਾਸ ਤੌਰ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਮ라이ਖਾਬਤਖ ਸਾਹਿਬ ਉਹਨੂੰ ਇਹ ਮਾਨਤਾ ਨਹੀਂ ਦੇਣਾ ਚਾਹੁੰਦੇ ਇਹਨਾਂ ਦਾ ਇਹ ਵੀ ਇਹ ਜਿਹੜਾ ਹੈ ਜੇ ਸਹੀ ਢੰਗ ਨਾਲ ਭਰਤੀ ਹੁੰਦੀ ਹੈ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਵਾਰੇ ਪ੍ਰਧਾਨ ਨਹੀਂ ਬਣ ਸਕਦੇ ਲੋਕਾਂ ਨੇ ਨਹੀਂ ਪ੍ਰਵਾਨ ਕਰਨਾ ਸੋ ਉਸ ਗੱਲ ਤੋਂ ਡਰਦੇ ਮਾਰੇ ਇਹ ਸਾਰਾ ਕੁਝ ਕਰ ਰਹੇ ਨੇ ਉਹਨਾਂ ਦਾ ਜਿਵੇਂ ਚਾਹਣ ਕਿਉਂ ਵੀ ਕਰਨਗੇ ਉਹਨਾਂ ਦੇ ਜਿਹੜੇ ਚਾਪਲੂਸ ਬੰਦੇ ਨੇ ਉਹ ਹੀ ਰਹਿ ਗਏ ਨਾਲ ਹੁਣ ਉਹ ਉਹ ਉਹਨਾਂ ਦੀ ਵਰਕਿੰਗ ਕਮੇਟੀ ਆ ਉਹ ਤਾਂ ਜਿਵੇਂ ਉਹ ਕਹਿਣ ਕਿਉਂ ਵੀ ਕਰਾ ਲੈਣਗੇ ਜੇ ਮਨਜ਼ੂਰ ਕਰਾਉਣਾ ਹੋਇਆ ਮਨਜ਼ੂਰ ਕਰਾ ਲੈਣਗੇ ਜੇ ਇਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਮਨਜ਼ੂਰੋਂ ਨਹੀਂ ਕਰਾ ਲੈਣਗੇ ਸੋ ਉਹਨਾਂ ਨੇ ਤਾਂ ਆਪਣੀ ਮਰਜ਼ੀ ਨਾਲ ਹੀ ਉਹ ਕਰਨਾ ਹੈਗਾ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਾਨੂੰਨ ਸਾਰੇ ਵਾਸਤੇ ਬਰਾਬਰ ਹੋਣਾ ਚਾਹੀਦਾ ਹੈ ਜੇ ਅਮਰਿਤਪਾਲ ਸਿੰਘ ਉਹਨੇ ਕੁਝ ਗਲਤ ਕੀਤਾ ਤਾਂ ਦੇਸ਼ ਦਾ ਕਾਨੂੰਨ ਦੇਖੂਗਾ ਕਾਨੂੰਨ ਦੇ ਤਹਿਤ ਕਾਰਵਾਈ ਜਿਹੜਾ ਯੋਆਪਾ ਦਾ ਕਾਨੂੰਨ ਹੈ ਉਹ ਇਸ ਕਰਕੇ ਲੱਗਦਾ ਵੀ ਬਹੁਤ ਗੰਭੀਰ ਮੁੱਦਿਆਂ ਦੇ ਜਿਹੜੇ ਦੇਸ਼ ਧਰੋਹ ਦੇ ਹੁੰਦੇ ਕੇਸ ਤੇ ਦੁਵਾਰੇ ਦੁਵਾਰੇ ਯੋਆਪਾ ਲਾਉਣ ਦਾ ਮਤਲਬ ਇਹ ਨਹੀਂ ਹੈ ਵੀ ਇਹ ਚਾਹੁੰਦੇ ਨੇ ਵੀ ਅਮਰਿਤਪਾਲ ਸਿੰਘ ਬਾਹਰ ਨਾ ਆਉਣ ਕਿਉਂਕਿ ਇੱਕ ਸਾਲ ਜਦ ਬੀਤਦਾ ਇੱਕ ਸਾਲ ਤੋਂ ਵੱਧ ਤੁਸੀਂ ਬਿਨਾ ਕੇਸ ਜਿਹੜਾ ਕੋਰਟ ਚ ਕਰੇ ਨਹੀਂ ਰੱਖ ਸਕਦੇ ਕਿਸੇ ਨੂੰ ਜੇਲ੍ਹ ਉਹ ਜਦ ਇੱਕ ਸਾਲ ਬੀਤ ਗਿਆ ਉਸ ਤੋਂ ਬਾਅਦ ਨਵਾਂ ਕੇਸ ਕਰਤਾ ਪਿਛਲੀ ਵਾਰੀ ਹੁਣ ਇੱਕ ਸਾਲ ਹੋਰ ਲੰਘ ਗਿਆ ਤਾਂ ਇੱਕ ਤੀਜਾ ਕੇਸ ਨਵਾਂ ਕਰਤਾ ਸੋ ਇਹ ਸਿਰਫ ਅੰਮ੍ਰਿਤਪਾਲ ਨੂੰ ਜੇਲ੍ਹ ਚ ਰੱਖਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਮੈਂ ਸਮਝਦਾਗਾ ਸਾਡੀ ਕੋਈ ਅੰਮ੍ਰਿਤਪਾਲ ਨਾਲ ਕੋਈ ਇਹ ਨਹੀਂ ਹੈਗਾ ਵੀ ਅਸੀਂ ਉਹਦਾ ਪੱਖ ਪੂਰ ਰਹੇ ਹਾਂ ਪਰ ਇੱਕ ਜਿਹੜਾ ਸੱਚ ਦੀ ਗੱਲ ਹੁੰਦੀ ਹੈ ਜੇ ਉਹਨੇ ਕੋਈ ਗਲਤ ਕੀਤਾ ਉਹਨੂੰ ਕਾਨੂੰਨ ਤਹਿਤ ਕਾਨੂੰਨ ਦੇਖੇਗਾ ਕੋਰਟ ਦੇਖਣਗੇ ਵੀ ਕੀ ਕਾਰਵਾਈ ਕਰਨੀ ਹੈ ਤੁਸੀਂ ਉਹਨੂੰ ਧੱਕੇ ਨਾਲ ਅੰਦਰ ਰੱਖ ਰਹੇ ਹੋ ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਬਿਲਕੁਲ ਹਨਨ ਹੈ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਅਸਲ ਸਿੱਖ ਵਿਰੋਧੀ ਚਿਹਰਾ ਹੈ ਉਹ ਇਹ ਫੈਸਲਿਆਂ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਆ ਰਿਹਾ ਹੈ